ਸਰਹੱਦੀ ਕਸਬਾ ਡੇਰਾ ਬਾਬਾ ਨਾਨਕ ਵਿਖੇ ਉਸ ਵੇਲੇ ਦਹਿਸ਼ਤ ਦਾ ਮਾਹੌਲ ਬਣ ਗਿਆ ਜਦ 베ਦੀ ਮੈਡੀਕਲ ਸਟੋਰ ਤੇ ਮਾਲਕ ਰਣਵੀਰ ਸਿੰਘ 베ਦੀ ਪੁੱਤਰ ਰਕबीर ਸਿੰਘ 베ਦੀ ਵਾਸੀ ਡੇਰਾ ਬਾਬਾ ਨਾਨਕ ਜੋ ਰੋਜ਼ਾਨਾ ਦੀ ਤਰ ਅੱਜ ਸਵੇਰੇ 8 ਵਜੇ ਦੇ ਕਰੀਬ ਆਪਣਾ ਮੈਡੀਕਲ ਸਟੋਰ ਖੋਲ ਰਏ ਸਨ ਤਾਂ ਕੁਝ ਅਣਪਛਾਤੇ ਵਿਅਕਤੀਆਂ ਦੇ ਵੱਲੋਂ ਉਹਨਾਂ ਦੇ ਤਾਬੜ ਤੋੜ ਗੋਲੀਆਂ ਚਲਾਉਣੀਆਂ ਸ਼ੁਰੂ ਕਰ ਦਿੱਤੀਆਂ ਜੋ ਰਣਵੀਰ ਸਿੰਘ 베ਦੀ ਦੇ ਸਿਰ ਵਿੱਚ ਲੱਗੀਆਂ ਜਿਸ ਕਾਰਨ ਉਹ ਗੰਭੀਰ ਰੂਪ ਵਿੱਚ ਜ਼ਖਮੀ ਹੋ ਗਿਆ ਜਿਸ ਨੂੰ ਅੰਮ੍ਰਿਤਸਰ ਦੇ ਵਿੱਚ ਰੈਫਰ ਕਰ ਦਿੱਤਾ ਕਿ ਵਾਕਿਆ ਹੋਇਆ ਸਰ ਜੀ ਸਾਨੂੰ ਇਨਫੋਰਮੇਸ਼ਨ ਆਈ ਸੀਗੀ ਇਹ ਡੇਰਾ ਬਾਬਾ ਨਾਨਕ ਦੇ ਵਿੱਚ ਇੱਕ ਕਰਨਦੀਪ ਸਿੰਘ ਬੇਦੀ ਕਮਿਸਟ ਨੇ ਤੇ ਇਹਨਾਂ ਦੇ ਉੱਤੇ ਫਾਰਿੰਗ ਹੋਈ ਸੀ ਤੇ ਸਾਰੇ ਸਾਡੇ ਜੀਓ ਸਾਹਿਬਾਨ ਤੇ ਮੈਂ ਵੀ ਅਸੀਂ ਮੌਕੇ ਤੇ ਆਏ ਹੈਗੇ ਅਤੇ ਹਜੀ ਮੌਇਨਾ ਕਰਦੇ ਸੀ ਤਾਂ ਤੁਹਾਨੂੰ ਪਤਾ ਲੱਗਿਆ ਹੈਗਾ ਕਿ ਅਨਫੋਰਚਨਟਲੀ ਜਿਹੜੀ ਉਹਨਾਂ ਦੀ ਡੈਥ ਹੋ ਗਈ ਹੈ ਤੇ ਸਾਡੀ ਸਾਰੀ ਟੀਮ ਜਿਹੜੀ ਹੈਗੀ ਹੈ ਸਾਡੀ ਸੀਆਈ ਜੀ ਵੀ ਸਾਡੇ ਐਸਟੀ ਸੈਗ ਅਨਸਾਰੀ ਅਸੀਂ ਲੱਗੇ ਹੈ ਤੇ ਇਸ ਕੇਸ ਨੂੰ ਅਸੀਂ ਜਲਦੀ ਤੋਂ ਜਲਦੀ ਫਿਰ ਸਰ ਕੋਈ ਸੈਟ ਕਾਲ ਸੀ ਜੀ ਅ ਨਹੀਂ ਜੀ ਜੋ ਹੁਣ ਮੌਕੇ ਤੇ ਮੈਂ ਹਜੇ ਆਏ ਹੈਗਾ ਜੋ ਹੁਣ ਅਸੀਂ ਮੌਕੇ ਤੇ ਬਰੀਫਿੰਗ ਲਈ ਆ ਇਹਨਾਂ ਨੂੰ ਰੀਸੈਂਟਲੀ ਕੋਈ ਥ੍ਰੈਟ ਕਾਲ ਨਹੀਂ ਆਈ ਰਹੀ ਤੇ ਕੋਈ ਪੁਰਾਣਾ ਇੱਕ ਪਰਚਾ ਸੀਗਾ ਉਹ ਅਸੀਂ ਸਾਰਾ ਵੈਰੀਫਾਈ ਕਰ ਰਹੇ ਹਾਂ ਬਟ ਹਜੇ ਮੌਕੇ ਤੋਂ ਜੋ ਪਤਾ ਲੱਗਿਆ ਕਿ ਰੀਸੈਂਟਲੀ ਕੋਈ ਸਪੁਲਿਸ ਕੋ ਇਨਫਰਮੇਸ਼ਨ ਨਹੀਂ ਆਈ ਹਾਂ ਜੀ ਉਹੀ ਮੈਂ ਦੇਖ ਰਿਹਾ ਹੁਣ ਮੌਕੇ ਤੇ ਆਇਆ ਸਾਨੂੰ ਪਤਾ ਲੱਗਿਆ ਕਿ 2024 ਦੇ ਵਿੱਚ ਕੋਈ ਪਰਚਾ ਰਜਿਸਟਰ ਹੋਇਆ ਸੀਗਾ ਉਹ ਸਾਰਾ ਚੈੱਕ ਕਰਾਂਗੇ ਬਟ ਜੋ ਮੌਕੇ ਤੋਂ ਪਤਾ ਲੱਗਿਆ ਰੀਸੈਂਟਲੀ ਕੋਈ ਵੀ ਇਹਨਾਂ ਨੂੰ ਥ੍ਰੈਟ ਕਾਲ ਨਹੀਂ ਸਾਨੂੰ ਇਨਫਰਮੇਸ਼ਨ ਨਹੀਂ ਆਈ ਕਿੰਨੇ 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 ਫਾਇਰ ਹੋਇਆ ਤੁਹਾਡੇ ਦੇ ਵੀ ਉਹ ਸਾਰਾ ਅਸੀਂ ਚੈੱਕ ਕਰਾਂਗੇ ਜੋ ਕਿਉਂਕਿ ਹੁਣ ਜਦੋਂ ਇਨਫੋਰਮੇਸ਼ਨ ਮਿਲੀ ਹੈ ਅਸੀਂ ਮੌਕੇ ਤੇ ਪਹੁੰਚੇ ਹੀ ਹੈਗੇ ਤੇ ਇੱਕ ਪੁਰਾਣਾ 24 ਦਾ ਪਰਚਾ ਹੈਗਾ ਕਿ ਕੀ ਉਦੋਂ ਹੋਇਆ ਸੀਗਾ ਤੇ ਕੀ ਸਿਕਿਉਰਟੀ ਦਾ ਸੀਗਾ ਸਾਰਾ ਚੈੱਕ ਸਰ ਕਿੰਨੇ ਰਾਉਂਡ ਫਾਇਰ ਹੋਏ ਆ ਜੋ ਮੌਕੇ ਤੇ ਸਾਨੂੰ 4 ਫੋਲ ਮਿਲੇ ਜੀ ਜੀ ਆ ਮੌਕੇ ਤੇ 4 ਫੋਲ ਮਿਲੇ ਤੇ ਬਾਕੀ ਸਾਰਾ ਅਸੀਂ ਵੈਰੀਫਾਈ ਕਰਾਂ ਗੋਲੀ ਲੱਗੀ ਕਿੱਥੇ ਜੀ ਪਰ ਦੇਖੋ ਜੀ ਇਹ ਹਜੇ ਉਹ ਮੈਂ ਤੁਹਾਡੇ ਸਾਹਮਣੇ ਹੀ ਮੌਕੇ ਤੇ ਪਹੁੰਚੇ ਹੀ ਹੈਗੇ ਜਿੰਨੀ ਇਨਫੋਰਮੇਸ਼ਨ ਸੀਗੀ ਪ੍ਰੀਮੀਨਰੀ ਜੋ ਉਹ ਤੁਹਾਨੂੰ ਦਿੱਤੀ ਹੈਗੀ ਇੱਕ ਵਾਰ ਇਹ ਸਾਰਾ ਵੈਰੀਫਾਈ ਕਰ ਲਈਏ ਫਿਰ ਟੇਲਸ ਤੋਂ ਥੈਂਕ ਸੀ ਸਾਡੀ ਟੀਮ ਆਲਰੇਡੀ ਲੱਗੀ ਹੈ ਤੇ ਆ ਮੈਂ ਦੇਖ ਰਿਹਾ ਸੀ ਸਿਤੀਵਲ ਲੱਗੇ ਹੋਏ ਹੈਗੇ ਤੇ ਉਹਨਾਂ ਨੂੰ ਚੈੱਕ ਕਰਾਂਗੇ ਤੇ ਜਲਦੀ ਤੋਂ ਜਲਦੀ ਇਸ ਕੇਸ ਨੂੰ ਫ੍ਰੇਸ ਕਰਾਂਗੇ ਧੰਨਵਾਦ